ਸਾਡੇ YouTube channel Smila Tutorials 'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 6ਵੀਂ, ਪਾਠ 6 ਇਨਪੁੱਟ ਯੰਤਰ ਵਿੱਚ ਇਸ ਪਾਠ ਦੇ ਬਹੁ-ਪਸੰਦੀ ਪ੍ਰਸ਼ਨ, ਸਹੀ ਗਲਤ ਦਸੋ ਅਤੇ ਖਾਲੀ ਥਾਵਾਂ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਨਪੁੱਟ ਯੰਤਰ ਹਾਰਡਵੇਅਰ ਯੰਤਰ ਹੁੰਦੇ ਹਨ। ਇਹਨਾਂ ਦਾ ਕੰਮ ਕੀ ਹੈ? ਕੰਪਿਊਟਰ ਨੂੰ ਇਨਪੁੱਟ ਦੇਣਾ, ਡਾਟਾ ਦੇਣਾ ਜਾਂ ਹਦਾਇਤਾਂ ਦੇਣਾ। ਮਤਲਬ ਕਿ ਕੰਪਿਊਟਰ ਵਿੱਚ ਅਗਰ ਅਸੀਂ ਕੁਝ ਵੀ ਫੀਡ ਕਰਨਾ ਚਾਹੁੰਦੇ ਹਾਂ, ਕੁਝ ਵੀ ਇਨਪੁੱਟ ਕਰਨਾ ਚਾਹੁੰਦੇ ਹਾਂ, ਤੇ ਉਹਦੇ ਲਈ ਇਨਪੁੱਟ ਯੰਤਰਾਂ ਦੀ ਵਰਤੋਂ ਹੁੰਦੀ ਹੈ। ਜਿਵੇਂ ਕਿ ਨੀਚੇ ਤੁਸੀਂ ਦੇਖ ਸਕਦੇ, ਕੀਬੋਰਡ, ਇਹ ਟਾਈਪਿੰਗ ਦੇ ਕੰਮ ਆਉਂਦਾ ਹੈ। ਮਾਊਸ, ਇਹਦੇ ਨਾਲ ਆਪਾਂ ਸਕਰੀਨ ਤੇ ਕਿਸੇ ਵੀ ਆਈਟਮ ਨੂੰ ਸਿਲੈਕਟ ਕਰ ਸਕਦੇ ਹਾਂ, ਉਹਨੂੰ ਡਬਲ ਕਲਿੱਕ ਕਰ ਸਕਦੇ ਹਾਂ, ਓਪਨ ਕਰ ਸਕਦੇ ਹਾਂ। ਸਕੈਨਰ ਫੋਟੋ ਸਟੇਟ ਮਸ਼ੀਨ ਵਾਂਗੂ ਹੁੰਦਾ ਹੈ। ਵੈਬ ਕੈਮਰਾ, ਇਹ ਵੀਡੀਓ ਕਾਲ ਦੇ ਕੰਮ ਆਉਂਦਾ ਹੈ। ਲਾਈਟ ਪੈਨ, ਅਗਰ ਸਿਗਨੇਚਰ ਕਰਨੇ ਉਹਦੇ ਕੰਮ ਆਉਂਦਾ ਹੈ। ਤੇ ਬਾਰਕੋਡ ਰੀਡਰ, ਜਿਹੜੀ ਬਾਰਕੋਡ ਹੁੰਦੀ ਹੈ, ਜੈਬਰਾ ਲਾਈਨਸ ਕਿਸੇ ਪ੍ਰੋਡਕਟ ਦੇ ਉੱਪਰ ਲੱਗੀਆਂ ਹੁੰਦੀਆਂ, ਉਹਨੂੰ ਰੀਡ ਕਰਨ ਦੇ ਕੰਮ ਆਉਂਦਾ ਹੈ। ਅੱਗੇ ਡਿਟੇਲ ਵਿੱਚ ਅਸੀਂ ਇਹਦੇ ਬਾਰੇ ਪੜ੍ਹਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ-ਪਸੰਦੀ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕੀਬੋਰਡ ਦਾ ਮੁੱਖ ਕੰਮ ਕੀ ਹੈ? ਆਪਸ਼ਨ ਨੇ ਚਿੱਤਰ ਦਿਖਾਉਣਾ, ਟੈਕਸਟ ਅਤੇ ਕਮਾਂਡਾਂ ਦਾਖਲ ਕਰਨਾ, ਆਵਾਜ਼ਾਂ ਭਰਨਾ ਜਾਂ ਇੰਟਰਨੈਟ ਨਾਲ ਜੁੜਨਾ। ਤਾਂ ਇਸ ਦਾ ਸਹੀ ਆਨਸਰ ਹੈ ਟੈਕਸਟ ਅਤੇ ਕਮਾਂਡਾਂ ਦਾਖਲ ਕਰਨਾ। ਮਤਲਬ ਕੀਬੋਰਡ ਜਿਹੜਾ ਹੈ, ਇਹਦੇ 'ਤੇ ਕੁਝ ਬਟਨ ਲੱਗੇ ਹੁੰਦੇ ਨੇ ਜਿਹਨਾਂ ਨੂੰ ਕੀਜ਼ ਕਿਹਾ ਜਾਂਦਾ ਹੈ। ਇਹਨਾਂ ਕੀਜ਼ ਦੇ ਉੱਪਰ ਕੁਝ ਅੱਖਰ ਪ੍ਰਿੰਟ ਹੁੰਦੇ ਨੇ, ਅਲਫਾਬੈਟਸ ਪ੍ਰਿੰਟ ਹੁੰਦੇ ਨੇ, ਨੰਬਰ ਪ੍ਰਿੰਟ ਹੁੰਦੇ ਨੇ, ਫੰਕਸ਼ਨ ਕੀਜ਼ ਹੁੰਦੀਆਂ ਨੇ, ਐਰੋ ਕੀਜ਼ ਹੁੰਦੀਆਂ ਨੇ। ਸੋ ਜਿਹੜਾ ਕੀਬੋਰਡ ਹੈ, ਇਹਦੀ ਮਦਦ ਨਾਲ ਆਪਾਂ ਟੈਕਸਟ ਟਾਈਪ ਕਰ ਸਕਦੇ ਹਾਂ। ਉਹਦੇ ਨਾਲ ਨਾਲ ਜੇਕਰ ਕੋਈ ਕਮਾਂਡ ਦੇਣੀ ਹੈ, ਉਹ ਵੀ ਦੇ ਸਕਦੇ ਹਾਂ। ਨੰਬਰ 2, ਹੇਠ ਲਿਖਿਆਂ ਵਿੱਚੋਂ ਕਿਹੜਾ ਯੰਤਰ ਗੇਮਾਂ ਖੇਡਣ ਲਈ ਵਰਤਿਆ ਜਾਂਦਾ ਹੈ? ਆਪਸ਼ਨ ਹੈ ਸਕੈਨਰ, ਜੋਇਸਟਿਕ, ਮਾਈਕ੍ਰੋਫੋਨ ਜਾਂ ਵੈਬਕੈਮ। ਤੇ ਇਸ ਦਾ ਸਹੀ ਆਨਸਰ ਹੈ ਜੋਇਸਟਿਕ। ਕੰਪਿਊਟਰ ਵਿੱਚ ਜੇਕਰ ਵੀਡੀਓ ਗੇਮ ਖੇਡਣੀ ਹੈ ਤੇ ਉਹਦੇ ਲਈ ਜੋਇਸਟਿਕ ਵਰਤੀ ਜਾਂਦੀ ਹੈ। ਕਿਉਂ? ਕਿਉਂਕਿ ਜੇ ਆਪਾਂ ਕੀਬੋਰਡ ਜਾਂ ਮਾਊਸ ਦੇ ਨਾਲ ਗੇਮ ਖੇਡਾਂਗੇ ਤੇ ਕੀਬੋਰਡ ਜਾਂ ਮਾਊਸ ਸਾਡਾ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ। ਬਟ ਜਿਹੜੀ ਜੋਇਸਟਿਕ ਹੈ, ਇੱਕ ਅਜਿਹੀ ਡਿਵਾਈਸ ਹੈ ਜਿਹੜੀ ਸਿਰਫ ਗੇਮਾਂ ਖੇਡਣ ਲਈ ਬਣਾਈ ਗਈ ਹੈ ਜਾਂ ਤਿਆਰ ਕੀਤੀ ਗਈ ਹੈ। ਇਹਦੇ 'ਚ ਇੱਕ ਹੈਂਡਲ ਲੱਗਾ ਹੁੰਦਾ, ਸਟਿਕ ਲੱਗੀ ਹੁੰਦੀ ਹੈ ਇੱਕ ਬੇਸ ਦੇ ਉੱਪਰ, ਜਿਹਨੂੰ ਅਸੀਂ ਜਿਸ ਮਰਜ਼ੀ ਡਾਇਰੈਕਸ਼ਨ ਦੇ ਵਿੱਚ ਮੂਵ ਕਰ ਸਕਦੇ ਹਾਂ ਗੇਮ ਨੂੰ ਖੇਡਣ ਲਈ। ਨੰਬਰ 3, ਮਾਊਸ ਤੁਹਾਡੀ ਕੀ ਮਦਦ ਕਰਦਾ ਹੈ? ਆਪਸ਼ਨ ਨੇ ਦਸਤਾਵੇਜ਼ ਨੂੰ ਪ੍ਰਿੰਟ ਕਰਨ ਵਿੱਚ, ਐੜਾ ਆਪਸ਼ਨ ਸਕਰੀਨ ਉੱਤੇ ਕਿਸੇ ਆਈਟਮ ਨੂੰ ਸਿਲੈਕਟ ਜਾਂ ਮੂਵ ਕਰਨ, ਈੜੀ ਆਪਸ਼ਨ ਵੀਡੀਓ ਦਾਖਲ ਕਰਨ ਵਿੱਚ ਤੇ ਸ ਆਪਸ਼ਨ ਚਿੱਤਰ ਸਕੈਨ ਵਿੱਚ। ਤੇ ਇਸ ਦਾ ਆਨਸਰ ਹੈ ਸਕਰੀਨ ਉੱਤੇ ਕਿਸੇ ਆਈਟਮ ਨੂੰ ਸਿਲੈਕਟ ਜਾਂ ਮੂਵ ਕਰਨ। ਮਤਲਬ ਐੜਾ ਆਪਸ਼ਨ ਹੈ ਕਿ ਜੇਕਰ ਤੁਸੀਂ ਸਕਰੀਨ ਤੇ ਕਿਸੇ ਆਈਟਮ ਨੂੰ ਸਿਲੈਕਟ ਕਰਨਾ ਕਲਿੱਕ ਕਰਕੇ ਜਾਂ ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ ਹੈ, ਤੇ ਉਹਦੇ ਲਈ ਆਪਾਂ ਮਾਊਸ ਦੀ ਵਰਤੋਂ ਕਰਦੇ ਹਾਂ। ਮਾਊਸ ਇੱਕ ਇਨਪੁੱਟ ਯੰਤਰ ਦੇ ਨਾਲ ਨਾਲ ਪੁਆਇੰਟਿੰਗ ਯੰਤਰ ਹੈ, ਜਿਹਦੇ ਨਾਲ ਅਸੀਂ ਕਿਸੇ ਵੀ ਆਈਟਮ ਨੂੰ ਆਸਾਨੀ ਨਾਲ ਸਿਲੈਕਟ ਕਰ ਸਕਦੇ ਹਾਂ।
ਨੰਬਰ 4, ਕਿਹੜਾ ਇਨਪੁੱਟ ਯੰਤਰ ਆਵਾਜ਼ਾਂ ਜਾਂ ਵੌਇਸ ਕਮਾਂਡਸ ਨੂੰ ਪਛਾਣ ਸਕਦਾ ਹੈ? ਆਪਸ਼ਨ ਨੇ ਵੈਬਕੈਮ, ਮਾਈਕ੍ਰੋਫੋਨ, ਕੀਬੋਰਡ ਜਾਂ ਸਕੈਨਰ। ਤੇ ਇਸ ਦਾ ਆਨਸਰ ਹੈ ਮਾਈਕ੍ਰੋਫੋਨ। ਮਾਈਕ੍ਰੋਫੋਨ ਨੂੰ ਮਾਈਕ ਵੀ ਕਿਹਾ ਜਾਂਦਾ ਹੈ। ਇੱਕ ਇਨਪੁੱਟ ਯੰਤਰ ਹੈ ਜਿਹਦੇ ਨਾਲ ਅਸੀਂ ਆਪਣੀ ਆਵਾਜ਼ ਜਿਹੜੀ ਹੈ ਕੰਪਿਊਟਰ ਵਿੱਚ ਰਿਕਾਰਡ ਕਰ ਸਕਦੇ ਹਾਂ ਜਾਂ ਬੋਲ ਕੇ ਕਮਾਂਡ ਦੇ ਸਕਦੇ ਹਾਂ। ਮੋਬਾਈਲ ਵਿੱਚ ਇਨਬਿਲਟ ਮਾਈਕ੍ਰੋਫੋਨ ਹੁੰਦਾ ਹੈ, ਲੈਪਟਾਪ ਦੇ ਵਿੱਚ ਵੀ, ਬਟ ਪੀਸੀ ਦੇ ਵਿੱਚ ਜਾਂ ਕੰਪਿਊਟਰ 'ਚ ਅਸੀਂ ਅਲੱਗ ਤੋਂ ਮਾਈਕ੍ਰੋਫੋਨ ਅਟੈਚ ਕਰ ਸਕਦੇ ਹਾਂ ਆਪਣੀ ਆਵਾਜ਼ ਨੂੰ ਰਿਕਾਰਡ ਕਰਨ ਲਈ ਜਾਂ ਬੋਲ ਕੇ ਕਮਾਂਡ ਦੇਣ ਲਈ। ਜਿਵੇਂ ਤੁਸੀਂ ਮੋਬਾਈਲ 'ਚ ਮੰਨ ਲਓ ਗੂਗਲ 'ਤੇ ਸਰਚ ਕਰਦੇ ਹੋ, ਬੋਲ ਕੇ ਸਰਚ ਕਰਦੇ ਹੋ, ਸੇਮ ਕੰਮ ਆਪਾਂ ਮਾਈਕ੍ਰੋਫੋਨ ਦੇ ਨਾਲ ਕੰਪਿਊਟਰ 'ਚ ਵੀ ਕਰ ਸਕਦੇ ਹਾਂ। ਨੰਬਰ 5, ਸਕੈਨਰ ਦਾ ਕੀ ਕੰਮ ਹੈ? ਆਪਸ਼ਨ ਹੈ ਦਸਤਾਵੇਜ਼ ਪ੍ਰਿੰਟ ਕਰਨਾ, ਐੜਾ ਆਪਸ਼ਨ ਭੌਤਿਕ ਦਸਤਾਵੇਜ਼ਾਂ ਨੂੰ ਡਿਜੀਟਲ ਫਾਰਮੈਟ 'ਚ ਬਦਲਣਾ, ਈੜੀ ਆਪਸ਼ਨ ਸੰਗੀਤ ਸੁਣਨ ਲਈ ਤੇ ਸ ਆਪਸ਼ਨ ਵੈਬ ਪੰਨਿਆਂ ਨੂੰ ਨੈਵੀਗੇਟ ਕਰਨ ਲਈ। ਤੇ ਇਸ ਦਾ ਆਨਸਰ ਹੈ ਐੜਾ ਆਪਸ਼ਨ ਭੌਤਿਕ ਦਸਤਾਵੇਜ਼ਾਂ ਨੂੰ ਡਿਜੀਟਲ ਫਾਰਮੈਟ ਵਿੱਚ ਬਦਲਣਾ। ਮੰਨ ਲਓ ਕਿ ਤੁਸੀਂ ਕੋਈ ਆਪਣੀ ਕਾਪੀ 'ਚ ਕੁਛ ਲਿਖਿਆ ਦਾ ਹੈ ਜਾਂ ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ, ਉਹਨੂੰ ਆਪਾਂ ਕੰਪਿਊਟਰ 'ਚ ਲੈ ਕੇ ਜਾਣਾ ਤੇ ਸਕੈਨਰ ਦੇਖਣ ਵਿੱਚ ਬਿਲਕੁਲ ਫੋਟੋ ਸਟੇਟ ਮਸ਼ੀਨ ਵਾਂਗੂ ਛੋਟਾ ਛੋਟਾ ਜਿਹਾ ਯੰਤਰ ਹੈ। ਫੋਟੋ ਸਟੇਟ ਮਸ਼ੀਨ ਵੱਡੀ ਹੁੰਦੀ ਹੈ, ਬਟ ਇਹ ਦੇਖਣ ਨੂੰ ਬਿਲਕੁਲ ਫੋਟੋ ਸਟੇਟ ਮਸ਼ੀਨ ਦੇ ਵਾਂਗ ਨਜ਼ਰ ਆਉਂਦਾ ਹੈ। ਇਹਦੇ ਵਿੱਚ ਜਦੋਂ ਇਹ ਪੇਜ ਪਾਵਾਂਗੇ, ਸਕੈਨ ਕਰਾਂਗੇ ਤੇ ਦਸਤਾਵੇਜ਼ ਜਿਹੜਾ ਉਹ ਡਿਜੀਟਲ ਫਾਰਮੈਟ ਦੇ ਵਿੱਚ ਸਾਡੇ ਕੰਪਿਊਟਰ ਸਿਸਟਮ 'ਚ ਸੇਵ ਹੋ ਜਾਵੇਗਾ, ਜਦਕਿ ਫੋਟੋ ਸਟੇਟ ਮਸ਼ੀਨ ਕੀ ਕਰਦੀ ਹੈ? ਉਹਨੂੰ ਦੂਜੇ ਕਾਗਜ਼ 'ਤੇ ਪ੍ਰਿੰਟ ਕਰਦੀ ਹੈ। ਅੱਗੇ ਹੈ ਸਹੀ ਜਾਂ ਗਲਤ ਦੱਸੋ। ਪਹਿਲਾ ਹੈ ਮਾਈਕ੍ਰੋਫੋਨ ਦੀ ਵਰਤੋਂ ਆਵਾਜ਼ਾਂ ਰਿਕਾਰਡ ਕਰਨ ਲਈ ਕੀਤੀ ਜਾਂਦੀ ਹੈ। ਇਹ ਬਿਲਕੁਲ ਸਹੀ ਹੈ। ਮਾਈਕ੍ਰੋਫੋਨ ਇੱਕ ਇਨਪੁੱਟ ਯੰਤਰ ਹੈ ਜਿਹਨੂੰ ਮਾਈਕ ਵੀ ਕਿਹਾ ਜਾਂਦਾ ਹੈ। ਇਹਦੇ ਨਾਲ ਅਸੀਂ ਬੋਲ ਕੇ ਵੀ ਕਮਾਂਡ ਦੇ ਸਕਦੇ ਹਾਂ ਤੇ ਆਪਣੀ ਆਵਾਜ਼ ਵੀ ਕੰਪਿਊਟਰ 'ਚ ਰਿਕਾਰਡ ਕਰ ਸਕਦੇ ਹਾਂ। ਨੰਬਰ 2, ਟੱਚ ਪੈਡ ਸਿਰਫ ਡੈਸਕਟਾਪ ਕੰਪਿਊਟਰਾਂ 'ਤੇ ਮਿਲਦਾ ਹੈ। ਇਹ ਗਲਤ ਹੈ, ਕਿਉਂਕਿ ਟੱਚ ਪੈਡ ਜਿਹੜਾ ਇਹ ਲੈਪਟਾਪ 'ਚ ਵਰਤਿਆ ਜਾਂਦਾ ਹੈ ਤੇ ਟੱਚ ਪੈਡ ਦਾ ਕੰਮ ਸੇਮ ਮਾਊਸ ਵਾਲਾ ਕੰਮ ਹੁੰਦਾ ਹੈ। ਇਹ ਜੇਕਰ ਆਪਾਂ ਲੈਪਟਾਪ ਦੇਖੀਏ, ਲੈਪਟਾਪ 'ਚ ਕੀ ਪੈਡ ਦੇ ਨੀਚੇ ਸੈਂਟਰ 'ਚ ਇੱਕ ਸਕੁਏਅਰ ਏਰੀਆ ਹੁੰਦਾ, ਜਿਹਦੇ ਲੈਫਟ ਰਾਈਟ ਦੋ ਬਟਨ ਬਣੇ ਹੁੰਦੇ ਨੇ, ਜਿੱਦਾਂ ਕਿ ਮਾਊਸ 'ਚ ਹੁੰਦੇ ਆ। ਤੇ ਕਹਿ ਸਕਦੇ ਹਾਂ ਕਿ ਟੱਚ ਪੈਡ ਜਿਹੜਾ ਇਹ ਦੇਖਣ 'ਚ ਮਾਊਸ ਵਰਗਾ ਹੁੰਦਾ ਹੈ ਤੇ ਇਹਦੀ ਵਰਤੋਂ ਲੈਪਟਾਪ 'ਚ ਹੁੰਦੀ ਹੈ, ਨਾ ਕਿ ਡੈਸਕਟਾਪ ਕੰਪਿਊਟਰ 'ਚ। ਨੰਬਰ 3, ਮਾਊਸ ਦੀ ਵਰਤੋਂ ਡਾਕੂਮੈਂਟ ਪ੍ਰਿੰਟ ਕਰਨ ਲਈ ਕੀਤੀ ਜਾਂਦੀ ਹੈ। ਇਹ ਗਲਤ ਹੈ। ਮਾਊਸ ਦੀ ਵਰਤੋਂ ਕਿਸੇ ਆਈਟਮ ਨੂੰ ਸਿਲੈਕਟ ਕਰਨ ਲਈ, ਸਕਰੀਨ ਨੂੰ ਨੈਵੀਗੇਟ ਕਰਨ ਲਈ ਜਾਂ ਕਿਸੇ ਆਈਟਮ ਨੂੰ ਓਪਨ ਕਰਨ ਲਈ ਜਾਂ ਕਿਸੇ ਆਈਕਨ ਨੂੰ ਓਪਨ ਕਰਨ ਲਈ, ਖੋਲ੍ਹਣ ਲਈ ਕੀਤੀ ਜਾਂਦੀ ਹੈ, ਨਾ ਕਿ ਪ੍ਰਿੰਟ ਕਰਨ ਲਈ। ਤੇ ਪ੍ਰਿੰਟ ਕਰਨ ਲਈ ਪ੍ਰਿੰਟਰ ਦੀ ਵਰਤੋਂ ਹੁੰਦੀ ਹੈ। ਨੰਬਰ 4, ਜੋਇਸਟਿਕ ਦੀ ਵਰਤੋਂ ਆਮ ਤੌਰ 'ਤੇ ਗੇਮਾਂ ਖੇਡਣ ਲਈ ਕੀਤੀ ਜਾਂਦੀ ਹੈ। ਇਹ ਬਿਲਕੁਲ ਠੀਕ ਹੈ। ਕਿਉਂ? ਕਿਉਂਕਿ ਜੋਇਸਟਿਕ ਇੱਕ ਇਨਪੁੱਟ ਯੰਤਰ ਹੈ ਜਿਹਦੀ ਵਰਤੋਂ ਗੇਮਸ ਨੂੰ ਖੇਡਣ ਲਈ ਜਾਂ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ।
ਨੰਬਰ 5, ਬਾਰਕੋਡ ਰੀਡਰ ਦੀ ਵਰਤੋਂ ਕੰਪਿਊਟਰ ਵਿੱਚ ਚਿੱਤਰ ਭਰਨ ਲਈ ਕੀਤੀ ਜਾਂਦੀ ਹੈ। ਇਹ ਗਲਤ ਹੈ। ਜਦਕਿ ਬਾਰਕੋਡ ਰੀਡਰ ਜਿਹੜਾ ਹੈਗਾ, ਤੁਸੀਂ ਦੇਖਿਆ ਹੋਣਾ ਕਿ ਕੋਈ ਪ੍ਰੋਡਕਟ ਜਦੋਂ ਮਾਰਕੀਟ ਤੋਂ ਲੈਂਦੇ ਹੋ, ਉਹਦੇ ਨੀਚੇ ਜੈਬਰਾ ਲਾਈਨਸ ਬਣੀਆਂ ਹੁੰਦੀਆਂ। ਉਹਨਾਂ ਜੈਬਰਾ ਲਾਈਨਸ ਦਾ ਕੋਈ ਮੀਨਿੰਗ ਹੁੰਦਾ ਹੈ। ਮੀਨਿੰਗ ਮਤਲਬ ਉਹਦੀ ਮੈਨੂਫੈਕਚਰਿੰਗ ਡੇਟ ਕਹਿ ਸਕਦੇ ਹਾਂ। ਤੇ ਇਸ ਤੋਂ ਇਲਾਵਾ ਪ੍ਰਾਈਸ। ਤੁਸੀਂ ਕਿਸੇ ਸਮਾਰਟ ਬਾਜ਼ਾਰ, ਬਿਗ ਬਾਜ਼ਾਰ ਜਾਂ ਮੋਲ 'ਚ ਜਾਓ, ਉੱਥੇ ਤੁਸੀਂ ਬਿਲਿੰਗ ਕਰਵਾਉਂਦੇ ਹੋ, ਉਹ ਕੀ ਕਰਦੇ ਆ, ਜਿਹੜਾ ਪ੍ਰੋਡਕਟ ਤੁਸੀਂ ਖਰੀਦਿਆ ਉਹਨੂੰ ਸਕੈਨ ਕਰਕੇ ਆਪਣੇ ਕੰਪਿਊਟਰ ਦੇ ਅੱਗੇ ਕਰਦੇ ਆ। ਇੱਕ ਹੱਥ ਵਿੱਚ ਡਿਵਾਈਸ ਫੜੀ ਹੁੰਦੀ ਛੋਟੀ ਜਿਹੀ ਉਹਨਾਂ ਨੇ, ਉਹ 'ਚੋਂ ਲਾਈਟ ਨਿਕਲਦੀ ਹੈ। ਉਹ ਲਾਈਟ ਜਿੱਦਾਂ ਹੀ ਉਹਨੂੰ ਸਟ੍ਰਾਈਕ ਕਰਦੀ ਹੈ ਜੈਬਰਾ ਲਾਈਨਸ ਤੋਂ, ਤੇ ਉਸ ਪ੍ਰੋਡਕਟ ਦਾ ਨਾਮ ਤੇ ਉਹਦੀ ਕੀਮਤ ਜਿਹੜੀ ਹੈ ਉਹ ਸਾਹਮਣੇ ਸਕਰੀਨ 'ਤੇ ਨਜ਼ਰ ਆ ਜਾਂਦੀ ਹੈ। ਤੇ ਕਹਿ ਸਕਦੇ ਹਾਂ ਕਿ ਬਾਰਕੋਡ ਰੀਡਰ ਜਿਹੜਾ ਹੈਗਾ ਕਿਸੇ ਪ੍ਰੋਡਕਟ ਦੀ ਔਨਲਾਈਨ ਡਿਟੇਲ ਕੱਢਣ ਦੇ ਕੰਮ ਆਉਂਦਾ ਹੈ, ਫੋਰ ਐਗਜ਼ਾਮਪਲ ਪ੍ਰਾਈਸ। ਨੰਬਰ 6, ਵੈਬਕੈਮ ਦੀ ਵਰਤੋਂ ਵੀਡੀਓ ਕਾਨਫਰੈਂਸਿੰਗ ਲਈ ਕੀਤੀ ਜਾਂਦੀ ਹੈ। ਇਹ ਬਿਲਕੁਲ ਠੀਕ ਹੈ। ਵੀਡੀਓ ਕਾਨਫਰੈਂਸਿੰਗ ਮਤਲਬ ਵੀਡੀਓ ਕਾਲ। ਸਾਡੇ ਮੋਬਾਈਲ 'ਚ ਸੈਲਫੀ ਕੈਮਰਾ ਹੁੰਦਾ ਹੈ, ਲੇਕਿਨ ਕੰਪਿਊਟਰ ਵਿੱਚ ਜੇਕਰ ਤੁਸੀਂ ਕਿਸੇ ਨਾਲ ਵੀਡੀਓ ਕਾਨਫਰੈਂਸਿੰਗ ਕਰਨੀ ਹੈ, ਵੀਡੀਓ ਕਾਲ ਕਰਨੀ ਹੈ, ਤੇ ਉਹਦੇ ਲਈ ਆਪਣਾ ਚਿਹਰਾ ਦਿਖਾਉਣ ਲਈ ਜਾਂ ਦੂਸਰੇ ਫੇਸ ਦੇਖਣ ਲਈ ਸਾਨੂੰ ਵੈਬਕੈਮ ਦੀ ਲੋੜ ਪਵੇਗੀ। ਅੱਗੇ ਹੈ ਖਾਲੀ ਥਾਵਾਂ ਭਰੋ। ਤੇ ਪਹਿਲਾ ਹੈ, ਡੈਸ਼ ਦੀ ਵਰਤੋਂ ਗੇਮਾਂ ਵਿੱਚ ਮੂਵਮੈਂਟ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ। ਇਹਦਾ ਆਨਸਰ ਹੈ ਜੋਇਸਟਿਕ ਜਾਂ ਗੇਮ ਪੈਡ। ਤੇ ਜੋਇਸਟਿਕ ਜਾਂ ਗੇਮ ਪੈਡ ਦੀ ਮਦਦ ਨਾਲ ਅਸੀਂ ਗੇਮਾਂ ਵਿੱਚ ਮੂਵਮੈਂਟ ਨੂੰ ਕੰਟਰੋਲ ਕਰ ਸਕਦੇ ਹਾਂ। ਤੇ ਜੋਇਸਟਿਕ ਤੇ ਗੇਮ ਪੈਡ ਇੱਕ ਇਨਪੁੱਟ ਯੰਤਰ ਹੈ ਜਿਹਦੀ ਵਰਤੋਂ ਗੇਮਿੰਗ ਵਿੱਚ ਗੇਮਾਂ ਨੂੰ ਕੰਟਰੋਲ ਕਰਨ ਲਈ ਕੀਤੀ ਜਾਂਦੀ ਹੈ। ਨੰਬਰ 2, ਡੈਸ਼ ਦੀ ਵਰਤੋਂ ਕੰਪਿਊਟਰ ਵਿੱਚ ਟੈਕਸਟ ਅਤੇ ਕਮਾਂਡਾਂ ਦਾਖਲ ਕਰਨ ਲਈ ਕੀਤੀ ਜਾਂਦੀ ਹੈ। ਇਸ ਦਾ ਆਨਸਰ ਹੈ ਕੀਬੋਰਡ। ਕਿ ਜੇਕਰ ਤੁਸੀਂ ਕੁਝ ਵੀ ਟਾਈਪ ਕਰਨਾ ਹੈ ਜਾਂ ਕੋਈ ਕਮਾਂਡ ਦੇਣੀ ਹੈ ਕੰਪਿਊਟਰ ਨੂੰ, ਉਹਦੇ ਲਈ ਕੀਬੋਰਡ ਦੀ ਵਰਤੋਂ ਹੁੰਦੀ ਹੈ। ਕੀਬੋਰਡ 'ਤੇ ਕੁਝ ਬਟਨ ਬਣੇ ਹੁੰਦੇ ਨੇ ਜਿਨ੍ਹਾਂ ਨੂੰ ਕੀਜ਼ ਕਿਹਾ ਜਾਂਦਾ ਹੈ, ਜਿਹਦੀ ਮਦਦ ਨਾਲ ਜਿਹੜਾ ਕੀਬੋਰਡ ਹੈ ਉਹ ਕੰਪਿਊਟਰ ਨੂੰ ਕਮਾਂਡ ਦਿੰਦਾ ਹੈ। ਨੰਬਰ 3, ਟੱਚ ਪੈਡ ਆਮ ਤੌਰ 'ਤੇ ਡੈਸ਼ ਕੰਪਿਊਟਰਾਂ ਵਿੱਚ ਪਾਇਆ ਜਾਂਦਾ ਹੈ। ਇਸ ਦਾ ਆਨਸਰ ਹੈ ਲੈਪਟਾਪ। ਟੱਚ ਪੈਡ ਦਾ ਕੰਮ ਮਾਊਸ ਵਾਲਾ ਹੈ, ਲੇਕਿਨ ਇਹਦੀ ਵਰਤੋਂ ਲੈਪਟਾਪ ਦੇ ਵਿੱਚ ਕੀਤੀ ਜਾਂਦੀ ਹੈ ਮਾਊਸ ਦੀ ਥਾਂ 'ਤੇ। ਨੰਬਰ 4, ਡੈਸ਼ ਇੱਕ ਪੁਆਇੰਟਿੰਗ ਯੰਤਰ ਹੈ ਜੋ ਯੂਜ਼ਰ ਨੂੰ ਸਕਰੀਨ ਨੈਵੀਗੇਟ ਕਰਨ ਦੀ ਆਗਿਆ ਦਿੰਦਾ ਹੈ। ਇਸ ਦਾ ਆਨਸਰ ਹੈ ਮਾਊਸ। ਕਿ ਮਾਊਸ ਇੱਕ ਇਨਪੁੱਟ ਯੰਤਰ ਦੇ ਨਾਲ ਨਾਲ ਪੁਆਇੰਟਿੰਗ ਯੰਤਰ ਵੀ ਹੈ। ਇਹਦੀ ਮਦਦ ਨਾਲ ਆਪਾਂ ਸਕਰੀਨ ਨੂੰ ਸਕਰੋਲ ਕਰ ਸਕਦੇ ਹਾਂ, ਕਿਸੇ ਵੀ ਆਈਟਮ ਨੂੰ ਸਕਰੀਨ ਤੋਂ ਸਿਲੈਕਟ ਕਰ ਸਕਦੇ ਹਾਂ, ਉਹਨੂੰ ਓਪਨ ਕਰ ਸਕਦੇ ਹਾਂ। ਨੰਬਰ 5, ਡੈਸ਼ ਦੀ ਵਰਤੋਂ ਵੀਡੀਓ ਕਾਲ ਜਾਂ ਪ੍ਰੋਗਰਾਮਾਂ ਦਾ ਸਿੱਧਾ ਪ੍ਰਸਾਰਣ ਮਤਲਬ ਲਾਈਵ ਸਟ੍ਰੀਮ ਕਰਨ ਲਈ ਕੀਤੀ ਜਾਂਦੀ ਹੈ। ਇਸ ਦਾ ਆਨਸਰ ਹੈ ਵੈਬਕੈਮ। ਕਿ ਵੈਬਕੈਮ ਦੀ ਮਦਦ ਨਾਲ ਅਸੀਂ ਵੀਡੀਓ ਕਾਲ ਵੀ ਕਰ ਸਕਦੇ ਹਾਂ ਤੇ ਜੇਕਰ ਕੋਈ ਪ੍ਰੋਗਰਾਮ ਲਾਈਵ ਚਲਾਉਣਾ ਹੈ ਉਹ ਵੀ ਚਲਾ ਸਕਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।